ਵਾਹਿਗੁਰੂ ਜੀ ਕੀ ਫਤਿਹ। ਹਾਂਜੀ,
ਜਿੱਦਾਂ ਕਿ ਅਹ, ਇੱਕ ਨਾਰਾ ਲਾਇਆ, ਆਪਣੀ ਰਾਖੀ ਆਪ ਕਰੋ, ਇਹਦਾ ਕੀ ਮਤਲਬ, ਕੀ ਦ- ਦੱਸਣਾ ਚਾਹ ਰਹੇ ਜੀ ਅੱਜ ਅੱਜ
ਆਪਣੀ ਰਾਖੀ ਦਾ ਮਤਲਬ ਹੁੰਦਾ ਜੀ ਆਪਣੀਆਂ ਉਂਗਲਾਂ ਪੰਜ ਆ ਮੰਨ ਕੇ ਚੱਲੋ ਕੱਲੀ ਉਂਗਲ ਨੂੰ ਤੁਹਾਨੂੰ ਕੋਈ ਤੋੜ ਸਕਦਾ, ਤੇ ਜਦੋਂ ਇਹ ਐਂ ਬਣ ਜਾਂਦੀ ਆ, ਇਹ ਇਹਦੇ ਵਿੱਚ ਸਾਰਾ ਕੁਝ ਹੀ ਆ ਜਾਂਦਾ, ਪੰਜਾਂ 'ਚ ਪਰਮੇਸ਼ਰ।
ਜੀ। ਠੀਕ ਹੈ ਜੀ,
ਜੇ ਅਸੀਂ ਇਹ ਨਹੀਂ, ਹੁਣ ਤੁਹਾਨੂੰ ਉਹੀ ਜਵਾਬ ਦਿੰਨਾ।
ਅੱਜ ਜਿਹੜਾ ਧਰਨਾ ਲਾਇਆ ਗਿਆ ਉਹਦਾ ਮੇਨ ਮੁੱਖ ਜੀ ਜੀ
ਇਹ ਜਿਹੜਾ ਨਾਰਾ ਆਪਣੀ ਰਾਖੀ ਆਪ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ, ਅਸੀਂ ਪਿੱਛੇ ਤੋਂ ਦੇਖਦੇ ਆਏ ਹਾਂ, ਇਤਿਹਾਸ ਆ, ਜਿੰਨੀਆਂ ਵੀ ਸਰਕਾਰਾਂ ਆਈਆਂ, ਜਿੰਨੀਆਂ ਆਪਾਂ ਵੋਟਾਂ ਨਾਲ ਬਣਾਵਾਂਗੇ, ਵੋਟਾਂ ਵਾਲਿਆਂ ਤੋਂ ਸਾਨੂੰ ਸੰਘਰਸ਼ੀ ਲੋਕਾਂ ਨੂੰ ਕੋਈ ਆਸ ਨਹੀਂ, ਅਸੀਂ ਤਾਂ ਦੇਖ ਚੁੱਕੇ ਹਾਂ।
ਜੀ, ਠੀਕ ਹੈ ਜੀ।
ਕੁਛ ਤੁਹਾਨੂੰ ਲੱਗਦਾ ਹੁੰਦਾ ਵੀ ਜਿਹੜੇ ਤੁਸੀਂ ਮੁਲਾਜ਼ਮ ਹੁੰਦੇ ਆ ਜਾਂ ਪੱਤਰਕਾਰ ਹੁੰਦੇ ਆ, ਤੁਹਾਨੂੰ ਵੀ ਲੱਗਦਾ ਹੁੰਦਾ ਵੀ ਵੋਟਾਂ ਵਾਲੇ ਸਾਡਾ ਸਮਾਰ ਦੇਣਗੇ।
ਹੂੰ
ਵੋਟਾਂ ਵਾਲੇ ਕਿਸੇ ਦਾ ਕੋਈ ਨਹੀਂ ਸਮਾਰਦੇ।
ਜੀ
ਗੱਲ ਮੁਕਾਓ, ਸਾਡੂ ਸਾਡੇ ਆਗੂ ਕਹਿੰਦੇ ਹੁੰਦੇ ਆ, ਜਿਵੇਂ ਆਪਾਂ ਨਾਂ ਨਾ ਲੈ ਕੇ ਗੱਲ ਕਰੀਏ, ਵੀ ਆਗੂ ਕਹਿੰਦੇ ਹੁੰਦੇ ਵੀ ਇਹ ਸਾਨੂੰ ਵੀ ਕਿਤੇ ਤੁਸੀਂ ਕੁਰਸੀ ਦੇ ਦਈਏ ਨਾ, ਕੁਰਸੀ ਦੇ ਦਿਓ, ਤੇ ਉਹ ਕਹਿੰਦੇ ਕਹਿੰਦੇ ਉਹ ਵੀ ਕਿਸੇ ਦਾ ਇਨਸਾਫ ਨਹੀਂ ਕਰਨ ਦਿੰਦੇ।
ਜੀ, ਜੀ।
ਯਾਨੀ ਉਹ ਨਾਰਾ ਜਿਹੜਾ ਚੱਲਿਆ ਵੀ ਆਪਣੀ ਰਾਖੀ ਆਪ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ, ਯਾਨੀ ਆਪਾਂ ਨੂੰ ਆਪਦੀ ਰਾਖੀ ਕਿਵੇਂ ਕਰਨੀ ਹੈ, ਆਪਾਂ ਨੂੰ ਇੱਕ ਏਕਤਾ ਬਣਾਉਣੀ ਪੈਣੀ ਆ।
ਅੱਜ ਅੱਜ ਜਿਹੜੀ ਏਕਤਾ ਦਿਖਾਈ ਆ, ਉਹਦੇ ਪਿੱਛੇ ਕੀ ਮਕਸਦ ਹੈ, ਕਿਹਨੂੰ ਮਤਲਬ ਕਿਹਦੇ ਟਾਰਗੇਟ ਕੀਤਾ ਜਾ ਜਾਂ ਕਿਹਨੂੰ ਰੋਕਿਆ ਜਾਏ?
ਇਹ ਏਕਤਾ ਏਕਤਾ ਦਾ ਮਤਲਬ ਤੁਹਾਨੂੰ ਇਹ ਦੱਸ ਦਿੰਦੇ ਹਾਂ ਮੋਟਾ ਜਿਹਾ ਵੀ ਇੱਕ ਇਹ ਗਰੀਬ ਪਰਿਵਾਰ ਆ, ਜਿੱਥੋਂ ਤੱਕ ਸਾਨੂੰ ਸੁਣਨ ਚ ਆਇਆ ਵੀ ਗਰੀਬ ਪਰਿਵਾਰ ਆ, ਉਹ ਇੱਕ ਬੰਦਾ ਡਰਾਈਵਰ ਆ, ਜਿਹੜਾ ਮੰਨ ਕੇ ਚੱਲੋ ਜੇ ਉਹ ਡਰਾਈਵਰੀ ਕਰਦਾ ਤੇ ਮੰਨ ਕੇ ਤਾਂ ਉਹਦਾ ਘਰ ਚੱਲਦਾ, ਜਾਂ ਜੋ ਸੰਘਰਸ਼ ਤੇ ਇੱਥੇ ਬੈਠਾ ਤੇ ਉਹਦਾ ਸ਼ਾਮ ਨੂੰ ਚੁੱਲ੍ਹਾ ਨਹੀਂ ਤਪਣਾ।
ਠੀਕ ਹੈ ਜੀ। ਹੂੰ
ਤੁਸੀਂ ਵੀ ਦੇਖ ਸਕਦੇ ਹੋ ਵੀ ਉਹ ਇੱਕ ਦਿਹਾੜੀਦਾਰ ਬੰਦਾ, ਜਿਹੜਾ ਡਰਾਈਵਰ ਆ ਗਿਆ ਨਾ, ਉਹ ਇੱਕ ਦਿਹਾੜੀਦਾਰ ਬੰਦਾ, ਉਹ ਗੱਡੀਆਂ ਦਾ ਮਾਲਕ ਨਹੀਂ ਹੈਗਾ।
ਹੂੰ
ਇਹ ਜਿਹੜੇ ਠੱਗ ਏਜੰਟ ਆ, ਇਹਨਾਂ ਦੀਆਂ ਸਰਕਾਰਾਂ ਸਰਕਾਰਾਂ ਇਹਨਾਂ ਨਾਲ ਰਲੀਆਂ ਵੀਆਂ। ਜਦੋਂ ਅਸੀਂ ਇੱਥੇ ਆਏ ਆ, ਉਦੋਂ ਸਾਨੂੰ ਪੁਲਿਸ ਪ੍ਰਸ਼ਾਸਨ ਨੇ ਧਮਕੀਆਂ ਵੀ ਦਿੱਤੀਆਂ ਵੀ ਅਸੀਂ ਤੁਹਾਨੂੰ ਗ੍ਰਿਫਤਾਰ ਕਰ ਲਾਂਗੇ, ਤੁਹਾਡੇ ਤੇ ਪਰਚੇ ਪਾ ਦਿਆਂਗੇ। ਅਸੀਂ ਤਿਆਰ ਆ, ਕਰ ਲੈਣ ਸਾਨੂੰ ਗ੍ਰਿਫਤਾਰ। ਉਲਟਾ ਕਰਨਾ ਤਾਂ ਇਹੋ ਜਿਹੇ ਠੱਗ ਏਜੰਟਾਂ ਨੂੰ ਚਾਹੀਦਾ, ਉਲਟਾ ਧਮਕੀਆਂ ਸਾਨੂੰ ਦਿੰਦੇ ਆ। ਪਰ ਖਾਲਸਾ ਖਾਲਸਾ ਹਮੇਸ਼ਾ ਤਿਆਰ ਬਰ ਤਿਆਰ ਆ, ਜ਼ੁਲਮ ਦੇ ਖਿਲਾਫ ਅਸੀਂ ਲੜਾਂਗੇ ਭਾਈ, ਇੱਥੇ ਦਿਨ ਪਰ ਰਾਤ ਰਹਾਂਗੇ ਪਰਿਵਾਰ ਦੇ ਨਾਲ।
ਅੱਜ ਮਿਲੇ ਜੀ ਏਜੰਟ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੰਦਰ ਮੋਹਨ ਸਿੰਘ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਨਿਹਾਲ ਸਿੰਘ ਦਾ ਬਲਾਕ ਆਗੂ, ਜ਼ਿਲ੍ਹੇ ਦਾ ਮੀਤ ਸਕੱਤਰ ਜੀ।
ਅੱਜ ਧਰਨਾ ਲਗਾਇਆ ਹੋਇਆ ਇਮੀਗ੍ਰੇਸ਼ਨ ਨੂੰ ਦੇਖਦੇ ਹੈਗੇ ਨੇ, ਕੀ ਗੱਲਬਾਤ ਹੋ ਗਈ ਸੀ?
ਪ੍ਰਧਾਨ ਜੀ, ਲਗਭਗ ਦੱਸਿਆ ਵੀ ਸਾਢੇ ਤਿੰਨ ਸਾਲ ਹੋ ਗਏ ਇਹਨਾਂ ਕੋਲੇ ਫਾਈਲ ਲਾਈ ਸੀ ਇੱਕ ਨੌ ਪੁੱਤ ਨੂੰ ਬਾਹਰ ਭੇਜਣ ਦੀ ਖਾਤਰ।
ਹੂੰ
ਇਹਨਾਂ ਨੇ ਪੰਦਰਾਂ ਲੱਖ ਚਾਲੀ ਹਜ਼ਾਰ ਰੁਪਇਆ ਸਾਥੋਂ ਲੈ ਲਿਆ ਸੀ, ਜਿਹੜਾ ਕਿ ਕੋਈ ਉਹ 'ਤੇ ਗੱਲਬਾਤ ਨਹੀਂ ਹੋਈ। ਜਦੋਂ ਪਤਾ ਲੱਗਿਆ ਵੀ ਇਹ ਫਰਾਡ ਸਿਸਟਮ ਆ, ਤਾਂ ਇਹਨਾਂ ਕੋਲੇ ਆਏ ਚੱਲ ਕੇ ਤੇ ਇਹਨਾਂ ਨੇ ਉਹ ਗੱਲਾਂ ਸਾਰੀਆਂ ਟਾਲ ਮਟੋਲ ਕੀਤੀਆਂ, ਦਬਾਅ ਬਣ- ਬਣਦਾ ਰਿਹਾ, ਆਉਂਦੇ ਰਹੇ ਵਾਰੀ-ਵਾਰੀ ਪਰਿਵਾਰ ਜਿਹੜਾ ਸੀ। ਮੁੜ ਕੇ ਉਸ ਤੋਂ ਬਾਅਦ ਇੱਥੇ ਭਾਨਾ ਸਿੱਧੂ ਵੀ ਆਇਆ ਸੀ, ਜਿਹਦੇ ਤੇ ਇਹਨਾਂ ਨੇ ਪਰਚਾ ਕਚੈਨੀ ਚੋਰ ਦਾ ਕਰਾਇਆ। ਤੇ ਦਰਅਸਲ ਉਹ ਕਹਾਣੀ ਇਹ ਸੀਗੀ ਵੀ ਇਸ ਪਰਿਵਾਰ ਦੇ ਪੈਸੇ ਫਸੇ ਵੀ ਤੇ ਉਹ ਪੈਸੇ ਦਵਾਉਣ ਦੀ ਖਾਤਰ ਆਇਆ ਸੀ। ਚਲੋ ਉਸ ਤੋਂ ਬਾਅਦ ਜਿਹੜਾ ਇਹਨੇ ਦਫ਼ਤਰ ਬਦਲੀ ਕਰ ਲਿਆ, ਇੱਥੋਂ ਆਪਦਾ ਜਿਹੜਾ ਐਡਰੈਸ ਸੀ ਉਹ ਚੇਂਜ ਕਰ ਲਿਆ। ਫਿਰ ਪਰਿਵਾਰ ਨੇ ਬੰਦੇ ਲਿਆ ਕੇ ਭੱਜ ਨੱਠ ਕਰਕੇ ਇਹਨੂੰ ਇਸ ਘਰ ਦੇ ਵਿੱਚ ਤਿੰਨਾਂ ਮਹੀਨਿਆਂ ਬਾਅਦ ਲੱਭਿਆ।
ਜਦੋਂ ਲੱਭਿਆ ਤਾਂ ਉਸ ਤੋਂ ਬਾਅਦ ਜਥੇਬੰਦੀਆਂ ਨਾਲ ਕੰਟੈਕਟ ਹੋਇਆ। ਜਥੇਬੰਦੀਆਂ ਦੇ ਜ਼ੋਰ ਜ਼ਾਰ ਤੇ ਜਿਹੜਾ ਸੱਤ ਲੱਖ ਰੁਪਈਆ ਸੀ ਉਹ ਇਹਨੇ ਪੰਦਰਾਂ ਲੱਖ ਦੇ ਵਿੱਚੋਂ ਵਾਪਸ ਕਰਤਾ ਤੇ ਜਿਹੜਾ ਦੂਜਾ ਪੈਸਾ ਸੀ ਉਹਨੂੰ ਟਾਲ ਮਟੋਲ ਹਰ ਰੋਜ਼ ਲੱਗ ਰਿਹਾ ਸੀ। ਲਗਭਗ ਨੌਂ ਮਹੀਨੇ ਪਹਿਲਾਂ ਅਸੀਂ ਇਸੇ ਵੱਡੇ ਰੂਪ ਦੇ ਵਿੱਚ ਧਰਨਾ ਲਾਉਣ ਲਈ ਇੱਥੇ ਆਏ ਸੀ। ਜਦੋਂ ਇੱਥੇ ਆਏ ਤਾਂ ਇੱਥੇ ਭੁਪਿੰਦਰ ਸਿੰਘ ਐਸ ਐਚ ਓ ਆ ਸੱਤ ਨੰਬਰ ਦੇ ਵਿੱਚ, ਉਹਨਾਂ ਨਾਲ ਜਦੋਂ ਗੱਲਬਾਤ ਹੋਈ, ਦੱਸਿਆ, ਉਹ ਆਏ ਇੱਥੇ ਵੀ ਤੁਸੀਂ ਧਰਨਾ ਨਹੀਂ ਲਾ ਸਕਦੇ, ਅਸੀਂ ਆਏ, ਅਸੀਂ ਆਖਿਆ ਅਸੀਂ ਲੁੱਟੇ ਜਾਣ ਵਾਲੇ ਲੋਕ ਆ, ਸਾਨੂੰ ਲੁੱਟਿਆ ਤੇ ਇਸ ਏਜੰਟ ਵੱਲੋਂ ਲੁੱਟਿਆ ਗਿਆ। ਤਾਂ ਫਿਰ ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਵੀ ਭੁਪਿੰਦਰ ਸਿੰਘ ਤੇ ਸੁਖਦੇਵ ਸਿੰਘ ਡਿਪਟੀ ਸੀਗੇ ਜਿਹੜੇ ਗਿੱਲ ਚੌਂਕ ਦੇ ਵਿੱਚ ਦਫ਼ਤਰ ਸੀ ਉਹਨਾਂ ਦਾ, ਉਹਨਾਂ ਨੇ ਇਕੱਠੇ ਬੈਠ ਕੇ ਸਾਡੀ ਗੱਲਬਾਤ ਕਰਾ ਕੇ ਬਕਾਇਦਾ ਕੰਪਰੋਮਾਈਜ਼ ਹੋਇਆ। ਉਹਦੇ ਵਿੱਚ ਛੇ ਲੱਖ ਨੱਬੇ ਹਜ਼ਾਰ ਰੁਪਈਆ ਇਹਨਾਂ ਨੇ ਸਾਨੂੰ ਸਟਾਮ ਤੇ ਲਿਖ ਕੇ ਦਿੱਤਾ ਵੀ ਤਿੰਨਾਂ ਮਹੀਨਿਆਂ ਦੇ ਅੰਦਰ ਅੰਦਰ ਅਸੀਂ ਤੁਹਾਨੂੰ ਪੈਸੇ ਦੇ ਦਿਆਂਗੇ। ਅਸੀਂ ਤਿੰਨਾਂ ਮਹੀਨਿਆਂ ਬਾਅਦ ਜਦੋਂ ਆਏ ਪੈਸੇ ਲੈਣ ਵਾਸਤੇ, ਉਦੋਂ ਵੀ ਟਾਲ ਮਟੋਲ ਚੱਲਿਆ। ਲਗਭਗ ਅੱਜ ਨੌਂ ਮਹੀਨੇ ਹੋ ਗਏ। ਫਰਵਰੀ ਦੇ ਵਿੱਚ ਇਹਨੇ ਪੰਜਾਹ ਹਜ਼ਾਰ ਰੁਪਈਆ ਸਾਨੂੰ ਪਾਤਾ ਸੀ। ਹੁਣ ਵੀ ਸਾਨੂੰ ਅੱਜ ਪਾ ਦਿੰਦੇ ਹਾਂ, ਸੁਬਾਹ ਪਾ ਦਿੰਦੇ ਹਾਂ, ਸ਼ਾਮ ਨੂੰ ਪਾ ਦਿੰਦੇ ਹਾਂ, ਇਸ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ। ਜਿਹੜਾ ਇਹ ਪਰਿਵਾਰ ਆ, ਇਹਨਾਂ ਦੇ ਪਰਿਵਾਰ ਨੇ ਜ਼ਮੀਨ ਵੀ ਵੇਚਤੀ, ਘਰ ਵੀ ਗਹਿਣੇ ਹੋ ਗਿਆ। ਇੱਥੋਂ ਤੱਕ ਕਿ ਵੀ ਇਹਨਾਂ ਕੋਲੇ ਆਟਾ ਵੀ ਹੈ ਨਹੀਂ ਜਿਹੜਾ ਆਥਣ ਨੂੰ ਸ਼ਾਮ ਨੂੰ ਰੋਟੀ ਪਕਾ ਕੇ ਖਾ ਲੈਣ। ਜਿਹੜੇ ਇਹੋ ਜਿਹੇ ਏਜੰਟ ਆ, ਇਹਨਾਂ ਨੂੰ ਨੱਥ ਪਾਈ ਜਾਵੇ ਤੇ ਜਿਹੜੇ ਗਰੀਬ ਘਰਾਂ ਦੇ ਪੈਸੇ ਆ ਉਹਨਾਂ ਨੂੰ ਦਵਾਏ ਜਾਣ।
ਹਰਪ੍ਰੀਤ ਕੌਰ ਜੀ।
ਕੀ ਮਸਲਾ ਹੋਇਆ ਅੱਜ ਆਪਾਂ ਧਰਨਾ ਲਗਾਇਆ ਹੋਇਆ?
ਅਹ ਮਸਲਾ ਸਾਰਾ ਤੁਹਾਨੂੰ ਪਹਿਲਾਂ ਵੀਰ ਜੀ ਨੇ ਦੱਸ ਹੀ ਦਿੱਤਾ। ਤਕਰੀਬਨ ਸਾਢੇ ਕੁ ਤਿੰਨ ਸਾਲ ਹੋ ਗਏ ਤੇ ਆਪਣੇ ਬੇਟੇ ਦਾ ਤੇ ਬੇਟੀ ਦਾ, ਨੂੰਹ ਦਾ ਤੇ ਬੱਚੇ ਦਾ ਲਗਾਇਆ ਸੀ ਤੇ ਇਹਨਾਂ ਨੇ ਮਤਲਬ ਪੈਸੇ ਭਰਵਾ ਲਏ ਸੀ ਸਾਤੋਂ ਪੰਦਰਾਂ ਲੱਖ ਚਾਲੀ ਹਜ਼ਾਰ ਰੁਪਈਆ।
ਹਾਂਜੀ।
ਉਸ ਤੋਂ ਬਾਅਦ ਇਹਨਾਂ ਨੇ ਵੀ ਕੁਛ ਵੀ ਨਹੀਂ ਕੀਤਾ ਸੀ। ਕੈਪਸ ਨੋਟ ਵੀ ਫਾਈਲ ਦੇ ਵਿੱਚੋਂ ਕਢਾ ਚੁੱਕੇ ਆ, ਕੁਛ ਨਹੀਂ ਲੱਗਿਆ ਉਹਦੇ ਵਿੱਚ ਤੇ ਬਸ ਇੱਦਾਂ ਹੀ ਲਾਰੇ ਲੱਪੇ ਲਾਉਂਦੇ ਰਹੇ, ਜਿਹਦੇ ਵਿੱਚੋਂ ਸਾਨੂੰ ਸੱਤ ਲੱਖ ਸੋਲਾਂ ਹਜ਼ਾਰ ਰੁਪਈਆ ਇਹਨਾਂ ਨੇ ਦੇਤਾ। ਉਹ ਵੀ ਅਦਰਵਾਈਜ਼ ਬਸ ਥੋੜ੍ਹੇ ਥੋੜ੍ਹੇ ਕਰਕੇ ਦਿੱਤੇ ਆ, ਜੋ ਕਿ ਸਟੇਟਮੈਂਟਾਂ ਵਿੱਚ ਸਾਰੇ ਹੈਗੇ ਆ। ਹੁਣ ਅੱਠ ਲੱਖ ਚੌਵੀ ਹਜ਼ਾਰ ਰੁਪਈਆ ਰਹਿ ਗਿਆ ਤੇ ਉਹ ਮਤਲਬ ਦੇ ਨਹੀਂ ਰਹੀ ਜੀ।
ਕਿਹੜੀ ਕੰਟਰੀ ਜਾਣ ਵਾਸਤੇ ਵੀਜ਼ਾ ਲਵਾਇਆ ਸੀ?
ਅਹ ਕੈਨੇਡਾ ਜਾਣ ਜਾਣ ਵਾਸਤੇ ਜੀ।
ਪਾਸਪੋਰਟ ਵਗੈਰਾ ਦੇਤਾ ਸੀ ਵਾਪਸ?
ਹਾਂਜੀ, ਡਾਕੂਮੈਂਟ ਸਾਰੇ ਵਾਪਸ ਕਰਤੇ ਸਾਨੂੰ ਉਹਨਾਂ ਨੇ।
ਇਹ ਕਦੋਂ ਦੀ ਗੱਲ ਕੀਤੀ ਸੀਗੀ ਵੀ ਕਦੋਂ ਤੱਕ ਪੈਸੇ ਮੋੜ ਦਾਂਗੇ?
ਪੈਸੇ ਸਾਨੂੰ ਜਿੱਦਾਂ ਦੋ ਹਜ਼ਾਰ ਤੀਜਾ ਮਹੀਨਾ ਪਹਿਲਾ ਤੇ ਦੋ ਹਜ਼ਾਰ ਬਾਈ ਚ ਪੈਸੇ ਭਰੇ ਸੀ। ਉਸ ਤੋਂ ਬਾਅਦ ਕਹਿੰਦੀ ਸੀ ਜੇ ਨਾ ਫਾਈਲ ਮਤਲਬ ਤੁਹਾਡਾ ਕੇਸ ਲੱਗਿਆ ਤੇ ਮੈਂ ਕਹਿੰਦੀ ਸੀ ਮਾਰਚ ਦੇ ਵਿੱਚ ਵਾਪਸ ਕਰ ਦੂੰ ਸਾਰੇ ਤੀਜੇ ਮਹੀਨੇ ਦੇ ਵਿੱਚ ਵਿੱਚ।
ਨਹੀਂ, ਜਦੋਂ ਲਾਸਟ ਸਮਝੌਤਾ ਆਇਆ ਦਫ਼ਤਰਾਂ ਦੇ ਮੂਹਰੇ ਕਿ ਪੈਸੇ ਮੋੜ ਦਾਂਗੇ, ਕੁਝ ਪੈਸੇ ਮੋੜਤੇ ਆ, ਬਾਕੀ ਪੈਸੇ ਕਦੋਂ ਤੱਕ ਮੋੜਨੇ ਸੀ ਉਹਨਾਂ ਨੇ?
ਹਾਂਜੀ। ਬਾਕੀ ਕੋਈ ਰਾਹ ਨਹੀਂ ਦਿੱਤਾ ਵੀਰ ਜੀ। ਬਾਕੀ ਜਥੇਬੰਦੀ ਨਾਲ ਬਾਅਦ ਚ ਸਾਡਾ ਕੰਟੈਕਟ ਹੋਇਆ। ਉਸ ਤੋਂ ਬਾਅਦ ਜਦੋਂ ਜਥੇਬੰਦੀ ਨਾਲ ਕੰਟੈਕਟ ਹੋਇਆ, ਇਹਨਾਂ ਨਾਲ ਸਮਝੌਤਾ ਕੀਤਾ ਛੇ ਲੱਖ ਨੱਬੇ ਹਜ਼ਾਰ ਚ ਤੇ ਤਿੰਨ ਮੰਥ ਲਏ ਸੀ ਉਹਨਾਂ ਨੇ।
ਜੀ।
ਉਸ ਤੋਂ ਬਾਅਦ ਵੀ ਉਹ ਉਸ ਕਰਾਰ ਤੇ ਪਹੁੰਚ ਪੂਰਾ ਨਹੀਂ ਪਹੁੰਚੀ।
ਨੌ ਮਹੀਨੇ ਹੋ ਗਏ ਜੀ ਉਹਨਾਂ ਨੂੰ।
ਹੁਣ
ਅੱਜ ਅੱਜ ਕਿੰਨੀ ਦੇਰ ਤੋਂ ਤੁਸੀਂ ਬੈਠੇ ਹੋਏ ਤੇ ਜੀ?
ਅੱਜ ਅਸੀਂ ਨੌ ਨੌਂ ਮਹੀਨਿਆਂ ਤੋਂ ਬਾਅਦ ਫਿਰ ਬੈਠੇ ਹਾਂ ਜੀ।
ਕਿਹਦਾ ਘਰ ਹੈ ਤੇ ਕੀ ਨਾਮ ਹੈ ਉਹਨਾਂ ਦਾ, ਕੀ ਨਾਮ ਬਣਦਾ ਹੈ?
ਅਹ ਇੰਦਰਜੀਤ ਕੌਰ ਮੈਡਮ ਆ ਜੀ ਤੇ ਪੁੱਤਰੀ
ਇੰਦਰਪਾਲ। ਇੰਦਰਜੀਤ ਕੌਰ ਆ ਜੀ।
ਉਹ ਮਿਲੇ ਤੁਹਾਨੂੰ ਅੱਜ?
ਤੇਜਾ ਸਿੰਘ।
ਨਹੀਂ ਜੀ, ਮਿਲੇ ਨਹੀਂ ਜੀ।
ਘਰ ਕਿਰਾਏ ਦਾ ਹੈ,
ਘਰ ਕਿਰਾਏ ਤੇ ਕਿਰਾਏ ਤੇ ਬੈਠੀ ਆ ਜੀ ਇਹ।
ਕਿਰਾਏ ਤੇ ਬੈਠੇ ਜੀ।
ਹਾਂਜੀ, ਕੋਠੀ ਤੇ ਵੀ ਤਕਰੀਬਨ ਇਹ ਕਬਜ਼ਾ ਹੀ ਕਰੀ ਬੈਠੀ ਆ ਮਾਲਕ ਦੀ।
ਹੁਣ ਘਰ ਦੇ ਵਿੱਚੋਂ ਕੋਈ ਤੁਹਾਨੂੰ ਮਿਲਿਆ ਉਹਨਾਂ ਵਿੱਚੋਂ ਜੀ ਤੁਹਾਨੂੰ ਅੱਜ ਮੁਲਾਕਾਤ ਹੋਈ ਜੀ?
ਨਹੀਂ ਜੀ, ਕੋਈ ਨਹੀਂ ਮਿਲਿਆ ਜੀ।
ਉਹ ਨਹੀਂ ਮਿਲੇ ਜੀ, ਮਾਲਕਾਂ ਵਾਲੇ ਹੈਗੇ ਜੀ।
ਮਾਲਕ ਹੈਗੇ ਆ ਜੀ ਘਰ ਵਾਲੇ।
ਘਰ ਵਾਲੇ ਗਏ, ਮਾਲਕਾਂ ਦਾ ਕੀ ਕਹਿਣਾ, ਰਹਿੰਦੇ ਹੈ ਕਿ ਖਾਲੀ ਕਰ ਚੁੱਕੇ ਹੋ?
ਨਹੀਂ ਜੀ, ਰਹਿੰਦੇ ਆ ਉਹ, ਖਾਲੀ ਵੀ ਨਹੀਂ ਕਰਦੇ ਗੇ, ਉਹਨਾਂ ਦਾ ਕਿਰਾਇਆ ਵੀ ਨੱਪੀ ਬੈਠੇ ਆ ਤੇ ਕੋਠੀ ਤੇ ਕਬਜ਼ਾ ਵੀ ਕਰਨਾ ਚਾਹੁੰਦੇ ਆ।
ਖਾਲੀ ਵੀ ਨਹੀਂ ਕਰਦੇ ਜੀ।
ਮਤਲਬ ਇਹਨਾਂ ਦਾ ਕੰਮ ਹੀ ਇਹੀ ਹੈਗਾ ਵਾ ਵੀ ਲੋਕਾਂ ਨਾਲ ਵੀ ਫਰਾਡ ਕਰਨਾ।
ਇਹੀ ਕੰਮ ਆ ਹਾਂਜੀ, ਠੱਗੀਆਂ ਮਾਰਨਾ। ਪਹਿਲਾਂ ਵੀ ਮਹਿਲ ਕਲਾਂ ਦੇ ਆ, ਮਹਿਲ ਕਲਾਂ ਦੇ ਸੀ।
ਤੇ ਤੁਸੀਂ ਜਦੋਂ ਪੈਸੇ ਦਿੱਤੇ ਸੀ, ਕਿਹੜੀ ਜਗ੍ਹਾ, ਕਿਹੜੇ ਦਫ਼ਤਰ 'ਚ ਜਾ ਕੇ ਦੇ ਕੇ ਦੇ ਕੇ ਆਏ ਸੀ?
ਅਸੀਂ ਅਸਮੀਤ ਚੌਂਕ ਕਲਾਰ ਐਜੂਕੇਸ਼ਨ ਇਹਨਾਂ ਦਾ ਆਫਿਸ ਸੀ।
ਲੁਧਿਆਣਾ ਹੀ?
ਹਾਂਜੀ, ਲੁਧਿਆਣੇ ਵਿੱਚ ਹੀ।
ਅੱਛਾ ਜੀ।
ਹਾਂਜੀ, ਅਸਮੀਤ ਚੌਂਕ ਦੇ ਵਿੱਚ ਸੀ ਇਹਨਾਂ ਦਾ ਆਫਿਸ।
ਕਿਤੇ ਨਾ ਕਿਤੇ ਨਹੀਂ ਅਣਗਹਿਲੀ, ਮਤਲਬ ਇੱਕ ਬੰਦਾ ਕਿਰਾਏ ਤੇ ਰਹਿੰਦਾ, ਇੰਨੇ ਇੰਨੀ ਪੇਮੈਂਟਾਂ ਦੇ ਦਿੰਦੇ ਆ, ਤੁਸੀਂ ਮਤਲਬ ਇਸ ਬਾਰੇ ਕੋਈ ਕੀ ਕਹਿਣਾ ਚਾਹੁੰਦੇ ਹੋ ਜੀ?
ਇਹਦੇ ਵਿੱਚ ਵੀਰ ਜੀ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਸੀ ਇਹਨਾਂ ਬਾਰੇ,
ਪਤਾ ਪਤਾ ਨਹੀਂ ਸੀ ਇਹਨਾਂ।
ਠੀਕ ਹੈ ਜੀ।
ਬਸ ਉਦੋਂ ਕਹਿੰਦੇ ਤਾਂ ਹੁੰਦੇ ਆ ਦਿਮਾਗ ਫਿਰ ਗਿਆ।
ਅੱਜ ਸਵੇਰ ਤੋਂ ਤੁਸੀਂ ਬੈਠੇ ਹੋ, ਕੋਈ ਪੁਲਿਸ ਪ੍ਰਸ਼ਾਸਨ ਜਾਂ ਕੋਈ ਹੋਰ ਆਇਆ, ਕੋਈ ਸਰਕਾਰੀ ਬੰਦਾ ਇੱਥੇ?
ਹਾਂਜੀ, ਆਏ ਸੀ।
ਕੀ ਕਹਿਣਾ ਜੀ ਉਹਨਾਂ ਦਾ?
ਉਹਨਾਂ ਦਾ ਕੁਛ ਨਹੀਂ ਕਹਿਣਾ, ਬਸ ਆਪਣੇ ਇਹਨਾਂ ਨੂੰ ਜਥੇਬੰਦੀ ਨੂੰ ਬੁਲਾਇਆ ਸੀ ਉੱਥੇ ਆਪਣੇ ਥਾਣੇ 'ਚ, ਬਸ ਉਹਨਾਂ ਨੇ ਵੀ ਕੁਛ ਨਹੀਂ ਕਿਹਾ ਗਾ, ਉਹ ਕਹਿੰਦੇ ਫਿਰ ਜਾਰੀ ਰੱਖੋ ਆਪਣਾ ਧਰਨਾ।
ਠੀਕ ਹੈ ਜੀ।
ਮਾਤਾ ਜੀ, ਜਿਹੜੇ ਇੰਦਰਜੀਤ ਕੋਲ ਜਿਹੜੇ ਏਜੰਟ ਨੇ, ਉਹ ਤੁਹਾਡੇ ਕਿਰਾਏ ਤੇ ਰਹਿੰਦੇ ਨੇ ਇੱਥੇ?
ਹਾਂਜੀ ਹਾਂਜੀ।
ਅੱਛਾ, ਕੀ ਮਾਮਲਾ ਜੀ ਅੱਜ ਇਹਨਾਂ ਨੇ ਜਿਹੜਾ ਕਿਸਾਨਾਂ
ਇਹ ਦੋ ਦੋ ਹਜ਼ਾਰ ਵੀਹ ਤੋਂ ਸਾਡੇ ਕੋਲ ਇੱਥੇ ਨਵੰਬਰ 'ਚ ਆਏ ਸੀ ਤੇ ਉਸ ਤੋਂ ਬਾਅਦ ਅ, ਮੈਂ ਮੈਂ ਬਾਹਰ ਚਲੇ ਗਈ ਇੱਕ ਸਾਲ ਵਾਸਤੇ ਤੇ ਪਿੱਛੋਂ ਫਿਰ ਮੈਂ ਮੇਰੇ ਬੇਟੇ ਦੀ ਮੰਗਣੀ ਕੀਤੀ, ਅਸੀਂ ਆ ਕੇ ਮੈਂ ਕੀਤੀ ਮੰਗਣੀ ਦੋ ਹਜ਼ਾਰ ਚੌਵੀ 'ਚ।
ਕਿੰਨੇ ਕਿਰਾਏ ਤੇ ਦਿੱਤਾ ਸੀ ਉਹਨੂੰ?
ਹਾਂਜੀ, ਕਿਰਾਇਆ ਤੇ ਇਹਨੂੰ ਦਿੱਤਾ ਸੀ ਉਸ ਟਾਈਮ ਸਤਾਰਾਂ ਹਜ਼ਾਰ ਤੇ, ਜਦੋਂ ਦੋ ਹਜ਼ਾਰ ਵੀਹ 'ਚ ਆਈ ਹੈ ਮੇਰੇ ਕੋਲ।
ਤੁਹਾਨੂੰ
ਤੇ ਕਿਰਾਇਆ ਨਹੀਂ ਦਿੱਤਾ ਤੁਹਾਡਾ ਕੋਈ?
ਹਾਂਜੀ, ਉਸ ਤੋਂ ਬਾਅਦ ਤਿੰਨ ਸਾਲ ਤਾਂ ਠੀਕ ਅ, ਦਿੰਦੀ ਰਹੀ ਹੈ। ਇੱਕ ਸਾਲ ਤੋਂ ਇਹਨੇ ਮੈਨੂੰ ਬਹੁਤ ਖਰਾਬ ਕੀਤਾ ਕਿਉਂਕਿ ਮੈਂ ਬਾਹਰ ਚਲੀ ਗਈ ਸੀ ਤੇ ਉੱਥੇ ਮੈਨੂੰ ਥੋੜ੍ਹੇ ਥੋੜ੍ਹੇ ਕਰਕੇ ਪੈਸੇ ਪਾਉਂਦੀ ਸੀ, ਔਨਲਾਈਨ ਪਾਉਂਦੀ ਸੀ, ਮੇਰੇ ਮੇਰੇ ਅਕਾਊਂਟ 'ਚ ਆਉਂਦਾ ਸੀ।
ਹੁਣ ਕਿੰਨਾ ਸਮਾਂ ਹੋ ਗਿਆ ਲਾਸਟ ਕਿਰਾਇਆ ਦਿੱਤੇ ਨੂੰ ਉਹਨਾਂ ਨੂੰ?
ਇਹਨਾਂ ਨੂੰ ਅਗਸਤ 'ਚ ਇੱਕ ਲੱਖ ਬਾਈ ਹਜ਼ਾਰ ਰੁਪਇਆ ਬਣਦਾ ਸੀਗਾ, ਇਹਦਾ ਪਿਛਲਾ ਪੈਂਡਿੰਗ ਸੀਗਾ ਤੇ ਉਹ ਜ- ਚੌਂਕੀ ਥਾਣੇ ਫਿਰ ਇਹਨਾਂ ਨੇ ਰਾਜੀਨਾਮਾ ਕਰਾਇਆ ਸੀ, ਵੀਹ ਵੀਹ ਹਜ਼ਾਰ ਰੁਪਇਆ ਲੈ ਵੀ ਤੁਹਾਡਾ ਕਰਾ ਕੇ ਦੇਵਾਂਗੇ ਅਸੀਂ।
ਜੀ। ਮਿਲਿਆ ਪੈਸੇ ਕੁਝ ਫਿਰ?
ਨਹੀਂ ਜੀ, ਉਹਦੇ 'ਚ ਦਸ ਹਜ਼ਾਰ ਮੈਨੂੰ ਸਿਰਫ ਆਇਆ, ਮੇਰੇ ਮੇਰੇ ਅਕਾਊਂਟ 'ਚ ਹੀ ਆਇਆ।
ਜੀ।
ਸਟੈਂਪ ਵੀ ਹੈਗੀ ਚੌਂਕੀ ਦੀ ਜੀ,
ਹਾਂ, ਤੇ ਉਹਨਾਂ ਨੇ ਪੇਪਰ ਆ ਸਾਰੇ ਨਾਲ ਲੱਗੇ ਨੇ, ਆ ਇਹ ਚੌਂਕੀ ਥਾਣੇ ਸਾਰਾ ਹੋਇਆ ਰਾਜੀਨਾਮਾ ਸਾਡਾ।
ਸਟੈਂਪ ਵੀ ਹੈ ਚੌਂਕੀ।
ਠੀਕ ਹੈ ਜੀ।
ਤੇ ਹੁਣ ਕਿਰਾਏਦਾਰ ਕਿੱਥੇ ਹੈਗੇ?
ਹਾਂਜੀ ਹਾਂਜੀ, ਕਿਰਾਏਦਾਰ ਇਹ ਥੱਲੇ ਰਹਿੰਦੇ ਪਏ ਅੱਧੇ ਤਾਂ, ਤੇ ਕੁਛ ਲੈ ਵੀ ਇੱਧਰ ਉੱਧਰ ਹੋਣੇ ਆ, ਕਿਤੇ ਗਏ ਹੋਣੇ। ਹਾਂਜੀ, ਸਾਰੇ ਹੀ ਰਹਿੰਦੇ ਆ ਫੈਮਿਲੀ।
ਮਾਤਾ ਜੀ, ਇਸ ਤੋਂ ਅੱਜ ਹੁਣ ਕਿਸਾਨ ਜਥੇਬੰਦੀਆਂ ਵੱਲੋਂ ਜਿਹੜੇ ਇਹਨਾਂ ਦੀ ਠੱਗੀ ਕੀਤੀ ਹੈ ਇਹਨਾਂ ਦੇ ਨਾਲ, ਕਿਸਾਨ ਜਥੇਬੰਦੀਆਂ ਅੱਜ ਪਹੁੰਚੀਆਂ ਹੋਈਆਂ ਨੇ, ਧਰਨਾ ਲਗਾਇਆ ਹੋਇਆ ਵਾ, ਤੇ ਇਹਦੇ ਬਾਰੇ ਹੁਣ ਤੁਹਾਡਾ ਕੀ ਕਹਿਣਾ ਹੈ?
ਹਾਂਜੀ ਜੀ ਜੀ। ਇਹੀ ਵਿਚਾਰ ਹੈ ਕਿ ਲੈ ਵੀ ਦੇਖੋ ਪੈਸੇ ਅ, ਠ- ਅ, ਜੇ ਤੁਸੀਂ ਲਿੱਤੇ ਹੈ ਤੇ ਤੁਹਾਡਾ ਮੋੜਨ ਦਾ ਵੀ ਤਾਂ ਫਰਜ਼ ਬਣਦਾ ਨਾ।
ਹੂੰ ਹੂੰ
ਜੇ ਤੁਸੀਂ ਵੱਧ ਲੈ ਰਹੇ ਹੋ ਤੇ ਤੁਸੀਂ ਮੋੜੋ ਉਹਨਾਂ ਦੇ ਜੋ ਵੀ ਜੋ ਵੀ ਹੈਗਾ ਉਹਨਾਂ ਦਾ ਕ- ਬੰਦਾ। ਤੇ ਇਸ ਕਰਕੇ ਲੈ ਵੀ ਨਾਲੇ ਇੱਕ ਸਾਡੀ ਬਦਨਾਮੀ ਦੇਖੋ ਹੋ ਰਹੀ ਹੈ, ਸਾਡੇ ਘਰ ਦੀ ਬਦਨਾਮੀ ਹੋ ਰਹੀ ਹੈ, ਹਨਾ, ਸਾਡੇ ਘਰ ਦੇ ਅੱਗੇ ਲੱਗਾ ਧਰਨਾ ਤੇ ਖਾਧਾ ਇਹਨਾਂ ਨੇ।
ਬਿਲਕੁਲ। ਹਾਂਜੀ ਹਾਂਜੀ। ਹੂੰ। ਮਾਨ
ਮਾਨ ਸ- ਮਾਨ ਸਰਕਾਰ ਨੂੰ ਇਹੀ ਅਪੀਲ ਹੈ ਸਾਡੀ ਕਿ ਸਾਡਾ ਘਰ ਖਾਲੀ ਕਰਾਇਆ ਜਾਵੇ, ਸਾਡਾ ਕਿਰਾਇਆ ਦਵਾਇਆ ਜਾਵੇ, ਸਾਡੇ ਬਿਜਲੀ ਬਿੱਲ ਵੀ ਦਵਾਇਆ ਜਾਵੇ, ਕਿਉਂਕਿ ਸਾਨੂੰ ਨਾਲ ਧੱਕਾ ਹੋ ਰਿਹਾ। ਅਸੀਂ ਬਜ਼ੁਰਗ ਲੋਕ ਕਿੱਥੇ ਜਾਈਏ ਦੱਸੋ? ਹੁਣ ਪਿੱਛੇ ਬੱਚੇ ਦਾ ਵਿਆਹ ਕੀਤਾ, ਹੁਣ ਨੂੰਹ ਨਵੀਂ ਨਵੀਂ ਨੂੰਹ ਹੈ, ਉਹਨੂੰ ਕਿੱਥੇ ਲੈ ਕੇ ਜਾਵਾਂ ਮੈਂ?
ਜਦੋਂ ਇਹ ਗੱਲ ਕਰਦੇ,
ਬਿਜਲੀ ਦਾ ਬਿਜਲੀ ਦਾ ਬਿੱਲ ਇਹਨੇ ਨਹੀਂ ਭਰਿਆ, ਨੱਬੇ ਹਜ਼ਾਰ ਰੁਪਇਆ ਬਿੱਲ ਹੋ ਚੁੱਕਾ ਹੈ। ਹੁਣ ਹੁਣ ਆ- ਇਹ ਪਿਛਲੇ ਮਹੀਨੇ ਦਾ ਵੀ ਹੁਣ ਪੈ- ਆ ਜਾਣਾ ਵਿੱਚ ਬਿੱਲ, ਤੇ ਉਹ ਕ- ਕੱਟਣ ਵਾਲੇ ਆਏ ਸੀ ਦੋ ਵਾਰੀ। ਅਸੀਂ ਰਿਕੁਐਸਟ ਕੀਤੀ ਹੈ ਕਿ ਸਾਡੇ ਤਿੰਨ ਤਰੀਕ ਲਵੀ ਹੈਗੀ ਹੈ ਡੇਟ, ਤੇ ਲਵੀ ਅਸੀਂ ਉੱਥੇ ਜਵਾਬ ਅ, ਲਵੀ ਜੱਜ ਤੋਂ ਲਵਾਂਗੇ ਅੱਜ, ਪਰ ਵਕੀਲਾਂ ਨੇ ਛੁੱਟੀ ਕਰਕੇ ਉਹਨਾਂ ਨੇ ਜਵਾਬ ਨਹੀਂ ਦਿੱਤਾ, ਅਗਲੀ ਤਰੀਕ ਪਾ ਤਰੀਕ ਪਾ ਦਿੱਤੀ ਹੈ। ਪਰ ਅਸੀਂ ਕਿੱਥੇ ਦ- ਜਾਈਏ ਦੱਸੋ? ਸਾਡੀ ਬਿਜਲੀ ਕੱਟੀ ਜਾਏਗੀ, ਪਾਣੀ ਕੱਟਿਆ ਜਾਏਗਾ, ਤੇ ਅਸੀਂ ਕਿੱਥੇ ਜਾਵਾਂਗੇ ਨੂੰਹ ਨੂੰ ਲੈ ਕੇ?
ਮਤਲਬ ਕੋਰਟ ਕੇਸ ਚੱਲਦਾ ਜੀ ਤੁਹਾਡਾ ਕੀ?
ਹਾਂਜੀ, ਅਸੀਂ ਵੀ ਕੀਤਾ ਫਿਰ ਕੇਸ ਕੇ ਅਗਲੇ ਵੀ ਸਾਡਾ ਸਾਡੇ ਤੇ ਕਬਜ਼ਾ ਮਾਰਿਆ ਤੇ ਸਾਨੂੰ ਖਾਲੀ ਨਹੀਂ ਕਰਕੇ ਦੇ ਰਹੀ, ਨਾ ਸਾਨੂੰ ਪੈਸੇ ਦੇ ਰਹੀ।
ਕਿਤੇ ਨਾ ਕਿਤੇ ਜਿੱਦਾਂ ਇਹਨਾਂ ਨਾਲ ਠੱਗੀ ਹੋਈ, ਤੁਹਾਡੇ ਨਾਲ ਵੀ ਠੱਗੀ ਲੱਗ ਗਈ ਜੀ।
ਹਾਂਜੀ ਹਾਂਜੀ ਬਿਲਕੁਲ, ਇਹ ਸਾਰਿਆਂ ਨਾਲ ਠੱਗੀ ਮਾਰਦੀ ਹੈ ਜੀ। ਇਹ ਕਿੰਨੇ ਕੇਸ ਨੇ ਇਹਦੇ ਤੇ, ਔਰ ਅਮ, ਚੌਂਕੀ ਥਾਣੇ ਖੁਦ ਕਹਿੰਦੇ ਨੇ ਕਿ ਅਗਲੇ ਵੀ ਇਹਦੇ ਤੇ ਬਹੁਤ ਜ਼ਿਆਦਾ ਕੇਸ ਨੇ, ਅਸੀਂ ਆਪ ਪਰੇਸ਼ਾਨ ਹੋ ਗਏ ਹਾਂ
ਪਰ ਜਿੱਦਾਂ ਜਿੱਦਾਂ ਕਿ ਇੱਦਾਂ ਦੇ ਬੰਦੇ ਜਿਹੜੇ ਕਿਰਾਏ ਤੇ ਰਹਿੰਦੇ ਆ, ਲੱਖਾਂ ਰੁਪਏ ਦੀ ਠੱਗੀ ਮਾਰ ਲੈਂਦੇ ਆ, ਕੁਝ ਪੇਰੈਂਟਸ ਆਪਣੇ ਬੱਚਿਆਂ ਵਾਸਤੇ ਇੰਨੇ ਪੈਸੇ, ਕੀ ਕਹਿਣਾ ਚਾਹੋਗੇ ਪੇਰੈਂਟਸ ਨੂੰ?
ਜੀ। ਪੇਰੈਂਟਸ ਕੀ ਕਰੋ ਹੁਣ? ਬ- ਦੇਖੋ, ਮਜਬੂਰੀ ਨੂੰ ਬੱਚਿਆਂ ਨੂੰ ਆਪਾਂ ਅ, ਕਹਿੰਦੇ ਆ ਵੀ ਚਲੋ ਐਜੂਕੇਸ਼ਨ ਵਧੀਆ ਹੋ ਜਾਏ, ਬੱਚਿਆਂ ਦੀ ਲਾਈਫ ਅੱਛੀ ਬਣ ਜਾਵੇ। ਜੇ ਬੱਚੇ ਬੱਚਿਆਂ ਨਾਲ ਇਸ ਤਰ੍ਹਾਂ ਠੱਗੀਆਂ ਹੋਣ ਲੱਗੀਆਂ, ਬੱਚਿਆਂ ਦੇ ਬੱਚਿਆਂ ਵਾਸਤੇ ਹੀ ਅਸੀਂ ਕ- ਕਮਾਉਂਦੇ ਪਏ ਹਾਂ, ਇਕੱਠਾ ਤਾਂ ਬੱਚਿਆਂ ਵਾਸਤੇ ਹੀ ਕਰ ਰਹੇ ਹਾਂ। ਜੇ ਬੱਚਿਆਂ ਤੇ ਨਹੀਂ ਲਾ ਸਕਦੇ ਤੇ ਹੋਰ ਕਿੱਥੇ ਲਾਈਏ ਫਿਰ?
ਸਰਕਾਰਾਂ ਤੋਂ
ਪਰ ਇਹ ਥੋੜ੍ਹੀ ਕਿ ਤੁਸੀਂ ਠੱਗੀਆਂ ਮਾਰ ਕੇ ਬਹਿ ਜਾਓ।
ਸਰਕਾਰਾਂ ਤੋਂ ਕੀ ਅਪੀਲ ਹੈ ਇੱਦਾਂ ਦੇ ਠੱਗਾਂ ਬਾਰੇ?
ਇਹ ਠੱਗਾਂ ਮਾਰੇ ਕਿ ਵੀ ਇਹਨਾਂ ਨੂੰ ਨੱਥ ਅ, ਪਾਈ ਜਾਵੇ।
ਠੀਕ ਹੈ।
ਹਾਂ।
ਦਾ ਆਫਿਸ ਹੋਏਗਾ ਥਾਣਾ ਮਾਡਲ ਟਾਊਨ 'ਚ ਪੈਂਦਾ, ਤੇ ਜਿਹੜੇ ਕੰਪਲੇਂਟੈਂਟ ਨੇ ਉਹ ਰਹਿਣ ਵਾਲੇ ਮੋਗੇ ਡਿਸਟ੍ਰਿਕਟ ਦੇ ਹੈਗੇ ਆ।
ਅੱਛਾ ਜੀ। ਹਾਂਜੀ।
ਸਿਰਫ ਸਾਡਾ ਤਾਂ ਇਹੀ ਹੈ ਵੀ ਉਹ ਰਹਿ ਸਾਡੇ ਏਰੀਏ 'ਚ ਰਹੀ ਹੈ, ਉਹਦੇ ਕਰਕੇ ਉਹਨਾਂ ਦਾ ਇਮੀਗ੍ਰੇਸ਼ਨ ਦਾ ਪੈਸਿਆਂ ਦਾ ਆਪਸੀ ਲੈਣ ਦੇਣ ਆ, ਉਹਦੇ ਸਬੰਧ 'ਚ ਉਹ ਦੇ ਨਹੀਂ ਰਹੀ ਤੇ ਇਹਨਾਂ ਨੇ ਉਹ ਪ੍ਰੋਟੈਸਟ ਕਰ ਰਹੇ।
ਹਾਂ ਜੀ। ਸਰ, ਕੋਈ ਪੁਲਿਸ ਦੀ ਕਾਰਵਾਈ ਬਣਦੀ ਇਹ 'ਚ?
ਪੁਲਿਸ ਕਾਰਵਾਈ ਬਣਦੀ, ਉਹਨਾਂ ਸਮਝਾਇਆ ਵੀ ਜਿਹੜਾ ਉਹਨਾਂ ਦਾ ਲੈਣ ਦੇਣ ਹੋਇਆ ਉਹ ਮੋਗੇ ਹੋਇਆ, ਉੱਥੇ ਉਹਨਾਂ ਨੇ ਪੈਸੇ ਦੇ ਅਕਾਊਂਟ 'ਚ ਪਾਏ ਨੇ, ਪਲੱਸ ਜਿੱਥੇ ਇਹਨਾਂ ਦਾ ਆਫਿਸ ਹੋਏਗਾ ਮਾਡਲ ਟਾਊਨ ਥਾਣੇ, ਵੀ ਉੱਥੇ ਜਾ ਕੇ ਆਪਣੀ ਚਾਰਾਜੋਈ ਕਰਨ, ਆਪਣਾ ਜੋ ਕਾਨੂੰਨੀ ਕਾਰਵਾਈ ਕਰਵਾਉਣ ਜੀ।
ਹੂੰ। ਠੀਕ ਠੀਕ ਹੈ ਜੀ, ਧੰਨਵਾਦ।